ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਹਾਂਜੀ, ਚੱਲਦਾ ਨਵੇਂ ਮਕਾਨ ਦੇ ਭਰਤ ਦਾ ਕੰਮ। ਨਿਊਆਂ ਨਾਵਾਂ ਭਰਤੀਆਂ ਸੀਗੀਆਂ ਤੇ ਆ ਦੇਖੋ ਭਰਤ ਦਾ ਕੰਮ ਚੱਲ ਰਿਹਾ ਹੈ। ਰੈਂਪ ਬਣਾ ਰਹੇ ਨੇ ਬਾਈ ਹੋਣੀ, ਟਰਾਲੀ ਸਿੱਧੀ ਚਾੜਨ ਨੂੰ ਜਾਂ ਬੈਕ ਜੋ ਵੀ ਕਰਨਾ ਇਹਨਾਂ ਨੇ ਉਹਦੇ ਵਾਸਤੇ। ਸੋਨਾਲੀਕਾ ਤੇ ਲਾਇਆ ਡਬਲ ਕਰਾ ਮੂਹਰੇ ਮਗਰ ਵਾਲਾ। ਆਹ ਦੇਖੋ, ਲਓ ਜੀ, ਲੱਗਿਆ ਸੱਤ ਸੌ ਪੈਂਤੀ ਲੈ ਕੇ ਵੀਰ ਆਉਣ। ਆ ਦੇਖੋ ਸੱਤ ਸੌ ਪੈਂਤੀ ਹੈ। ਚੜ ਗਿਆ, ਚੜ ਗਿਆ, ਹੁੰਦਾ ਖੜਾ। ਦੇਖੋ ਥੋੜੀ ਜਿਹੀ ਉਰੇ ਆ ਕੇ ਚੜਾਈ ਪੈਂਦੀ ਆ। ਮਿੱਟੀ ਵਾਲੇ ਟਰੈਕਟਰਾਂ ਨਾਲ ਇੱਕ ਨੇ ਧੱਕਾ ਹੁੰਦਾ। ਸਲੋ ਚੱਕਰਾਂ ਤੇ ਨਹੀਂ ਚਾੜਨਾ ਇਹਨੇ। ਉਹ ਜੀ ਨਵਾਂ ਮਾਡਲ ਆ ਅੱਠ ਸੌ ਪਚਵੰਜਾ, ਸੈਂਟਰ ਗੇਅਰ, ਨਵੀਂ ਸ਼ੋਅ ਵਾਲਾ, ਚੌਦਾਂ ਨੌ ਦਾ ਅਠਾਈ ਦੇ ਟਾਇਰ ਨੇ। ਉਹ ਜੀ ਨਾਲ ਹੁੰਦੇ ਵੀਰ ਕਰੀ ਜਾਂਦਾ ਕਰਾਹ ਨਾ ਪੱਧਰ।
ਹਾਂਜੀ, ਸੁਪਰ ਕੱਢ ਲਿਆ ਬਾਹਰ ਅੱਜ ਆਪਾਂ, ਹਲ ਪਾ ਲਏ। ਆਹ ਦੇਖੋ ਤੇਰਾਂ ਪੰਜਾਹ ਐਚ ਪੀ ਦਾ ਟਰੈਕਟਰ ਹੈ, ਲੱਗਿਆ ਟੈਸਟ ਕਰਨ ਇਹਨੂੰ, ਪਹਿਲੀ ਵਾਰੀ ਚਲਾਉਣਾ ਹਾਲੇ ਤੱਕ ਪੰਜਾਬ ਦਾ ਪਹਿਲਾ ਹੀ ਟਰੈਕਟਰ ਆ ਬਾਹਰ ਸਲਾਂਸਰ ਵਾਲਾ। ਅੱਜ ਦੇਖਦੇ ਆ ਇਹਦਾ ਜ਼ੋਰ, ਕਿਉਂਕਿ ਆਪਾਂ ਰਾਤ ਆਏ ਆ ਮਸ਼ੀਨ ਲੈ ਕੇ, ਉਹਦੇ ਕਰਕੇ ਆਪਾਂ ਚੈੱਕ ਨਹੀਂ ਤੀ ਕੀਤਾ। ਤੇ ਹਲ ਆਪਾਂ ਪਾ ਲਏ ਤੇਰਾਂ ਹਲ, ਆਪਣੇ ਪਿੰਡ ਦੇ ਹੀ ਨੇ ਵੀਰ ਬਣਾਉਂਦੇ ਨੇ ਜਿਹੜੇ, ਆਪਣੇ ਵਾਲੇ ਖੜੇ ਨੇ ਡੇਕੇ 'ਚ ਸੰਗਰੀਆ ਵਾਲੇ, ਉਹ ਵੀ ਚਲਾਵਾਂਗੇ ਜ਼ਰੂਰ। ਆ ਦੇਖੋ ਧਨੋਆ ਰਿੰਕੂ ਬਾਈ ਦਾ ਭਰਾ ਬਣਾਉਂਦਾ, ਤੁਹਾਨੂੰ ਪਹਿਲਾਂ ਵੀ ਦੱਸਿਆ ਆਪਾਂ ਨੇ। ਤੇ ਕਰਦੇ ਆ ਚੈੱਕ, ਦੇਖਦੇ ਆ ਕੀ ਜ਼ੋਰ ਮਾਰਦਾ, ਕੀ ਹਿਸਾਬ ਕਿਤਾਬ ਆ। ਮਨਪ੍ਰੀਤ ਬਾਈ ਬੈਠਾ ਦੇਖੋ ਰੇਡੀ, ਸੈਲਫ ਮਾਰਤੀ। ਕਿਹੜੇ ਗੇਅਰ ਚਲਾਏਗਾ ਪਹਿਲਾਂ? ਪਹਿਲੇ ਚ। ਨਹੀਂ ਨਹੀਂ, ਪਹਿਲਾਂ ਪਹਿਲੇ ਚ ਦੇਖ ਚੱਕਰ ਕਿੰਨੇ, ਅਠਾਰਾਂ ਅਠਾਰਾਂ ਉੱਨੀ ਸੌ ਚੱਕਰਾਂ ਦੇ ਚਲਾਈ, ਇਹ ਤੋਂ ਵੱਧ ਨਾ ਚਲਾਈ, ਜਿੱਥੇ ਆਪਾਂ ਆਮ ਚਲਾਉਨੇ ਆ। ਯਾਰ ਹੋਰ ਵੀ ਲਾ ਲਾ ਪਹਿਲਾਂ ਹੀ। ਲੇਜ਼ਰ ਮਾਰਿਆ ਵਾ ਪਲਾਟ, ਲੇਜ਼ਰ ਮਾਰਿਆ ਵਾ ਕਈ ਵਾਰ ਪਨੀਰੀ ਵਾਲੇ ਪਲਾਟ ਦਾ। ਟਰੈਕਟਰ ਛੱਤੀ ਤੀਹ ਤੇ ਸਾਰਿਆਂ ਨੂੰ ਵਧੀਆ ਗੱਲ ਆ ਵੀ ਆਵਾਜ਼ ਬੜੀ ਪਿਆਰੀ ਆ ਟਰੈਕਟਰ, ਜਿਹੜੀ ਮੇਨ ਗੱਲ ਆ। ਦੇਖੋ ਕਿਆ ਬੁੜਕਾ ਭਰਿਆ ਹੋਇਆ ਪਲਾਟ ਹੈ, ਗਿੱਲਾ ਰੌਣੀ ਕਰਿਆ ਵਾ, ਤੱਪੜ ਕਣਕ ਵਾਲਾ, ਦੋਏ ਲੀਵਰ ਥੱਲੇ ਨੇ। ਲੈ ਲਿਆ ਟੈਸਟ ਡਰਾਈਵ, ਉਹ ਤੋਂ ਬਾਅਦ ਬਿਠਾਉਂਦੇ ਆ ਜੱਸੇ ਬਾਈ ਨੂੰ, ਫਿਰ ਮਦਨੀ ਨੂੰ, ਐਮ ਐਸ ਧਨੋਏ ਵਾਲੇ ਨੂੰ, ਚੈਨਲ ਵਾਲੇ ਨੂੰ। ਆਹ ਦੇਖੋ ਦੁਬਾਰੇ ਦੁਬਾਰੇ ਉਹੀ ਗੇੜਿਆਂ 'ਚ ਬਾਹੀ ਚੱਲਦੀ ਆ। ਕਰਤਾ ਟਰੈਕਟਰ ਨੇ ਪੂਰਾ, ਜਿੰਨੀਆਂ ਪਾਵਰਾਂ ਦਾ ਫੁੱਲ ਓਕੇ ਰਿਪੋਰਟ ਹੈ। ਲਓ ਜੀ ਜੱਸਾ ਬਾਈ ਬਹਿ ਗਿਆ ਪਹਿਲਾਂ, ਜੱਸਾ ਬਾਈ ਕੱਢੂਗਾ ਧੂੜੇ ਦੀ ਹੁਣ। ਜੱਸੇ ਪਿਆਰ ਨਾਲ ਨਹੀਂ ਚਲਾਉਣਾ, ਬਸ ਖੱਲ ਦੇ ਬਸ। ਹਾਂ ਲਾਗੀ ਬਾਸ਼ਨਾ ਆਉਣ ਰੰਗ ਦੀ ਤਾਂ। ਲਿਫਟ ਨਹੀਂ ਚੱਕਣੀ, ਦਬ ਲੈਣ ਤੇ ਜਿੰਨਾ ਦਬਦਾ ਕੋਈ ਗੱਲ ਨਹੀਂ।
ਕੰਪਨੀ ਵਾਲਾ ਵੀਰ ਬਹਿ ਗਿਆ, ਕਿਉਂਕਿ ਪੰਜਾਬ ਦਾ ਪਹਿਲਾ ਟਰੈਕਟਰ ਹੈ, ਉਹਦੇ ਕਰਕੇ ਚੈੱਕ ਕਰਨ ਆਏ ਨੇ। ਬਾਹਰ ਸਲਾਂਸਰ ਵਾਲਾ ਇਹ ਸਾਰੀਆਂ ਸੈਟਿੰਗਾਂ ਸੂਟਿੰਗਾਂ ਇਹਦੀਆਂ ਕਰਦੇ ਨੇ। ਜਾਣ ਕੇ ਤੱਪੜ ਦੇ ਵਿੱਚ ਵਾੜ ਕੇ ਦੇਖਦੇ ਆ ਵੀ ਕਿੰਨੇ ਚੱਕਰ ਡ੍ਰੌਪ ਕਰਦਾ, ਵੱਧ ਤੋਂ ਵੱਧ ਕਿੱਥੇ ਤੱਕ ਖੜਦਾ। ਵੱਡੇ ਗੇਅਰ ਚ ਲਾਇਆ ਵਾ ਕਿਸੇ ਚ, ਚਾਹੇ ਤਾਂ ਵੀਹ ਦੇ ਤੀਸਰੇ ਚ ਹੋਵੇ ਚਾਹੇ ਚੌਥੇ ਚ ਹੋਵੇ, ਦੇਖ ਰਿਹਾ ਧੱਕਾ ਕਰਕੇ ਪੂਰਾ ਵੀ ਕਿੰਨੇ ਚੱਕਰ ਦਬ ਕੇ ਟਰੈਕਟਰ ਜਾ ਕੇ ਦਮ ਤੇ ਖੜਦਾ। ਅਤੇ ਟੈਸਟਿੰਗ ਇਸੇ ਕਰਕੇ ਚੱਲਦੀ ਆ। ਪਹਿਲੇ ਹਾਈ 'ਚ ਤਾਂ ਪੂਰਾ ਟੌਪ ਤੇ ਹੀ ਚੱਲਦਾ। ਫੋਰ ਵੀਲ ਕੱਢ ਕੇ ਚਲਾਉਂਦਾ ਸੀ, ਨਾਲ ਨਾਲ ਫੋਰ ਵੀਲ ਵੀ ਕੱਢਿਆ ਵਾ ਤੀ ਵੀਰ ਦਾ।
ਬਾਹਲਾ ਗਿੱਲਾ ਬਹੁਤ ਜ਼ਿਆਦਾ।
ਜੱਸੇ ਤਾਂ ਚਲਾਇਆ, ਤੈਨੂੰ ਕਿਵੇਂ ਲੱਗਿਆ?
ਟਰੈਕਟਰ ਤਾਂ ਠੀਕ ਆ।
ਓਕੇ ਰਿਪੋਰਟ ਫੁੱਲ ਘੈਂਟ ਹੈ।
ਹਾਂ, ਗੇਅਰ ਲਾ ਕੇ ਦੇਖ ਲੈ ਬਸ, ਜਿਹੜੀ ਮਾੜੀ ਮੋਟੀ ਨੋਕ ਝੋਕ ਜੀ ਆ ਮੈਂ ਦੱਸੀ ਆ ਬਾਈ ਨੂੰ।
ਉਹ ਚੱਲਦਾ ਸਹੀ ਕਿਹੜੇ ਜਾਂ ਪਹਿਲੇ ਚ ਕਿ ਜਾਂ ਦੂਏ ਮੀਡੀਅਮ ਚ?
ਦੂਜੇ ਚ।
ਦੂਜੇ ਸਹੀ ਚੱਲਦਾ।
ਬਾੜ ਬਾੜ ਧਰਦਾ ਦੂਜੇ ਚ।
ਆਪਾਂ ਹਲੇ ਚਲਾ ਕੇ ਨਹੀਂ ਦੇਖਿਆ।
ਪਹਿਲੇ ਹਾਈ ਚ ਵਧੀਆ ਵੀ ਚੱਲਦਾ ਉਹ ਵੀ।
ਪਾਵਰਾਂ ਦੇ ਹਿਸਾਬ ਨਾਲ ਜਾਣੀ ਸਹੀ ਹੈ, ਜਿੰਨੀਆਂ ਪਾਵਰਾਂ ਨੇ ਪੰਜਾਹ ਐਚ ਪੀ ਦਾ ਟਰੈਕਟਰ ਆ।
ਕੰਮ ਸਹੀ, ਉੱਤੇ ਬਹਿ ਕੇ ਫੀਲ ਹੁੰਦਾ ਵੀ ਮੀਡੀਅਮ ਚ ਗੇਅਰ ਆ ਨਾ, ਉੱਤੇ ਬਹਿ ਕੇ ਵੀ ਮੀਡੀਅਮ ਗੇਅਰ ਆ ਵੀ ਟਰੈਕਟਰ ਜ਼ੋਰ ਮਾਰ ਰਿਹਾ।
ਹਾਂ ਹਾਂ
ਇਹੀ ਚੀਜ਼ ਦੇਖਣੀ ਆ ਆਪਾਂ।
ਸਾਨੂੰ ਕਿਵੇਂ ਲੱਗਿਆ? ਐਕਣਾ ਦੇਖ, ਇਹ ਚ ਫਰਕ ਪਾਇਆ ਥੋੜਾ ਜਿਹਾ, ਇੱਕ ਤਾਂ ਹੀਟ ਗਾਰਡ ਲਾਏ ਨੇ ਤੇ ਪੈਰਦਾਨ ਇਹਦੇ ਉੱਚੇ ਕਰੇ ਨੇ ਤੇ ਸਲਾਂਸਰ ਤੁਸੀਂ ਦੇਖ ਹੀ ਰਿਹਾ ਵੀ ਬਾਹਰ ਆ ਗਿਆ।
ਲੈ ਚਲਾ ਲਾ।
ਤੇ ਏਅਰ ਕਲੀਨਰ ਇਹਦਾ ਹੈਗਾ ਤੇਲ ਵਾਲਾ।
ਲਓ ਜੀ, ਪ੍ਰਧਾਨ ਜੀ ਬਹਿ ਗਏ ਉੱਪਰ, ਹੁਣ ਦੇਖਦੇ ਆ ਲਿੰਕਾਂ ਸੈੱਟ ਕਰਦੇ ਨੇ ਪਿੱਛੇ, ਅਸੀਂ ਪਰ ਮੂਹਰੇ ਖੜੇ ਆ, ਇਸ ਕਰਕੇ ਥੋੜਾ ਜਿਹਾ ਲੱਗ ਰਿਹਾ। ਆਹ ਦੇਖੋ, ਸੈਂਸਿੰਗ ਲਿਫਟ ਸੈਂਸਿੰਗ ਕਰ ਰਹੇ ਨੇ ਸਹੀ। ਆਹ ਦੇਖੋ, ਭੋਲਾ ਜੀ ਕਹਿੰਦੇ ਮੈਂ ਕੱਢਦਾ ਇਹਦੀ ਅੱਗ, ਕਹਿੰਦਾ ਦੇਖ ਇਹਦਾ ਕੀ ਕਰਨਾ ਕਰਾਉਣਾ, ਕਹਿੰਦਾ ਇਹਦਾ ਜੋ ਨੇ ਆ, ਕਹਿੰਦਾ ਅੱਜ ਇਹਦਾ ਦੇਖਦੇ ਆ ਕਿੰਨੀ ਕੁ ਅੱਗ ਮਾਰਦਾ ਇਹ। ਮੈਂ ਭੋਲਾ ਜੀ ਨੂੰ ਕਿਹਾ ਸੀ ਮਾੜਾ ਜਿਹਾ ਹੱਥ ਫੇਰੀ ਕਰਾ ਦਿਓ, ਫਿਰ ਇਹ ਜਮਾਂ ਹੀ ਮਨ ਨੂੰ ਤਸੱਲੀ ਹੋ ਜਾਣੀ ਆ। ਲਵਲੀ ਨਾਲ ਟਾਕ ਚੱਲਦੀ ਆ ਕਿਸੇ ਗੱਲ ਦੀ।
ਤੁਸੀਂ ਜੱਗੇ ਬਾਸ ਵਾਲੇ ਹੋ।
ਇਹ ਪਹਿਲਾ ਹਾਈ
ਪਹਿਲੇ ਹਾਈ ਚ
ਦੇਖ ਦੋ ਹਜ਼ਾਰ ਫੋਰ ਵੀਲ ਡਰਾਈਵ।
ਹੈਗੇ ਆ ਭੋਲਾ ਵੀਰਾ ਪੀ ਐਸ ਧਨੋਆ।
ਹਾਂ।
ਇਹ ਕੱਢੂਗਾ ਅੱਗ ਟਰੈਕਟਰ ਦੀ, ਇਹ ਦੱਸੂਗਾ ਸਹੀ ਮੈਨੇ ਚ ਵੀ ਕੀ
ਹਾਂ, ਕੀ ਇਹ ਚ ਨੁਕਸ ਹੈ, ਕਿਵੇਂ ਚੱਲਦਾ ਇਹ, ਕੀ ਕੀ ਆ ਜਾਂਦਾ ਉਹ ਪਰਲੇ ਪਾਸੇ ਵਾਲੇ ਕਿਆਰੇ 'ਚ ਜੇ ਥੋੜਾ ਜਿਹਾ ਗਿੱਲਾ ਉੱਥੇ ਤਾਂ ਵੀ ਥੋੜਾ ਜਿਹਾ ਟਰੈਕਟਰ ਦਬਦਾ।
ਕੀ ਗੱਲਬਾਤ ਆ। ਪਹਿਲੇ ਹਾਈ ਚੱਲਦਾ ਸੀ,
ਪਹਿਲੇ ਹਾਈ 'ਚ ਦੋ ਹਜ਼ਾਰ ਚੱਕਰਾਂ ਤੇ ਮੇਨਟੇਨ ਕਰ ਰਿਹਾ ਚੱਕਰ। ਆਹ ਦੇਖ, ਹੁਣ ਫੇਰ ਥੋੜਾ ਜਿਹਾ ਪੰਜਾਹ ਐਚ ਪੀ ਦਾ ਟਰੈਕਟਰ ਠੀਕ ਆ ਯਾਰ, ਹੁਣ ਇਹ ਤੋਂ ਇੰਨਾ ਕੁ ਤਾਂ ਜ਼ੋਰ ਤਾਂ।
ਵਧੀਆ ਜ਼ੋਰ ਮਾਰਦਾ,
ਹਾਂ,
ਮਾੜਾ ਨਹੀਂ। ਹਲ ਵੀ ਤੇਰਾਂ ਪਾਇਆ ਨੇ,
ਹਲ ਵੀ ਤੇਰਾਂ ਨੇ, ਹਲ ਵੀ ਭਾਰੀ। ਕਿੰਨੇ ਕੁਆਂਟਲ ਦੇ ਨੇ?
ਸਾਢੇ ਤਿੰਨ ਪੌਣੇ ਚਾਰ ਕੁਇੰਟਲ ਦੇ ਲਵੇ ਆ।
ਪੌਣੇ ਚਾਰ ਕੁਆਂਟਲ ਦੇ ਹਲ ਨੇ।
ਇਹ ਕੁਛ ਚੇਂਜ ਕਰਿਆ ਜੀ, ਲਾਈਟਾਂ ਐਲਈਡੀ ਕਰਦੇ, ਪਲੇਟਫਾਰਮ ਇਹਦਾ ਉੱਚਾ ਕਰਤਾ, ਸਲਾਂਸਰ ਇਹਦਾ ਬਾਹਰ ਕੱਢਤਾ।
ਆ ਮੀਡੀਅਮ ਗੇਅਰ ਲਾ ਲਿਆ, ਸ਼ਾ ਮੀਡੀਅਮ ਦੂਜਾ ਲਾ ਲਿਆ ਤੇ ਬਦਲਤਾ, ਤੀਆ ਠੋਕਤਾ।
ਮੀਡੀਅਮ ਦੂਜੇ ਥੋੜਾ ਤੋਰਾ ਘੱਟ ਆ ਹਨਾ।
ਹਾਂ ਹਾਂ ਮੀ ਹਾਂ ਉਹ 'ਚ ਗ੍ਰਿਪ ਵਧੀਆ ਹੁੰਦੀ ਆ ਟਾਇਰਾਂ ਦੀ, ਜ਼ੋਰ ਜਮਾਈ ਦੀ।
ਹਾਂ ਹਾਂ, ਇਹ ਗੱਲ ਹੈਗੀ ਆ, ਮੀਡੀਅਮ ਦੂਜੇ ਚ ਆਉਂਦਾ ਜੀ।
ਹਾਂ ਹਾਂ ਤੇ ਇਹ ਮੋੜਤਾ ਚੈੱਕ ਕਰਕੇ। ਬਾਕੀ
ਇਹ ਉਹ ਆਪਣੇ ਹਿਸਾਬ ਨਾਲ ਚੈੱਕ ਕਰੂਗਾ, ਹੋਰ ਮੋੜ ਕੇ
ਬਾਕੀ ਤੁਹਾਨੂੰ ਉਹਦੇ ਆਏ ਤੇ ਥੱਲੇ ਉਤਰੇ ਤੇ ਰਿਵਿਊ ਦਿੰਦੇ ਆ ਵੀ ਕੀ ਚੱਕਰ ਆ ਕੀ ਨਹੀਂ ਬਾਕੀ ਹੁਣ।
ਕੀ ਰਿਵਿਊ ਆ ਉਹਦਾ।
ਹਾਂ, ਤੇ ਦੇਖਦੇ ਆ ਬਾਕੀ। ਹਾਲੇ ਤਾਂ ਹੁਣ ਗੋਲ ਗਲਾਈਆਂ ਕਰਦਾ ਹਲਾਂ ਦੇ,
ਜਾਮ ਲਾਤਾ ਮੂਹਰੇ, ਜਾਮ ਚ ਲੱਗ ਗਿਆ। ਉਹ ਵੱਟ ਤੇ ਖੜਾ ਹੁੰਦਾ ਜਿਹੜਾ।
ਚੱਕ ਚੱਕ ਘਮਾਉਂਦਾ। ਲਓ ਜੀ, ਮੀਡੀਅਮ ਚ ਆ, ਮੀਡੀਅਮ ਚ।
ਉਹ ਦੂਆ ਲੱਗ ਗਿਆ ਉਹਦੇ ਕਰਕੇ
ਕੋਈ ਨਹੀਂ ਕੋਈ ਨਹੀਂ, ਚੱਲਣ ਦੇ,
ਬੰਦ ਹੋ ਜਾਣਾ,
ਲਿਫਟ ਚੱਕ ਦੇ।
ਦੂਆ ਲੱਗ ਗਿਆ। ਪਰੇ ਨੂੰ ਰੱਖ ਥੋੜਾ ਜਿਹਾ, ਘਮਾ ਉਰੀ ਹੁਣ ਜਗ੍ਹਾ ਇਹਨੇ ਬਣਾ ਲਈ ਦੀ ਆ।
ਉਰੀ ਕਮਾ, ਉਰੀ ਉਰੀ ਕਮਾ ਉਰੀ।
ਫੇਰ ਤਾਂ ਚਾਹੇ ਛੋਟਾ ਲਾ ਲਾ,
ਨਾ ਨਾ ਨਾ, ਐ ਕਿਵੇਂ ਛੋਟਾ ਲਾ ਲਾ, ਚੱਲਣ ਦੇ। ਮੀਡੀਅਮ ਕਿੱਡਾ ਗੇਅਰ ਹੁੰਦਾ ਇਹ, ਕਦੇ ਹਾਈ ਚ ਲਾਇਆ ਹੋਇਆ। ਲਓ ਜੀ, ਥੱਲੇ ਸਾਈਡ ਤੇ ਆ ਗਿਆ ਭੋਲਾ ਜੀ ਫੇਰ।
ਕਟਾਈ ਕਰ ਦੂੰਗਾ ਹੋਰ ਹੋਰ ਕਟਾਈ ਕਰ ਦੂੰਗਾ।
ਐਨ ਠੀਕ ਆ। ਉਹ ਦੁਬਾਰਾ ਵੀ ਭਾਈ ਐਨ ਟਰੈਕਟਰ ਇੱਕੋ।
ਇਹ ਸਾਰੇ ਖੜਾਉਣੇ ਬੰਦੇ ਇਹਦੇ ਪਰ।
ਜਿੰਨੇ ਚਾਰ ਬੰਦੇ ਆਪਾਂ ਖੜਾਤੇ ਦੂਏ ਮੀਡੀਅਮ ਦੇ ਵਿੱਚ ਚੱਲਦਾ ਕੰਮ। ਚਲੋ ਪਰਾਲੀ ਦਾ ਵੀ ਮੰਨ ਸਕਦੇ ਆ ਵੀ ਮਿੱਟੀ ਆ ਐਨ। ਕੋਈ ਨਹੀਂ ਲੱਗਿਆ ਰਹਿਣ ਦੇ। ਉਹ ਬਾਈ ਹੁਣੀ ਉਤਰ ਰਹੇ ਨੇ, ਦੇਖੋ ਕਿਵੇਂ ਆ। ਓਕੇ ਆ,
ਫੁੱਲ ਓਕੇ ਰਿਪੋਰਟਾਂ, ਓਕੇ ਰਿਪੋਰਟ ਫੁੱਲ ਓਕੇ।
ਫੁੱਲ ਓਕੇ ਆ।
ਅੱਗੇ ਦੇਖ ਲਓ, ਚਾਰ ਖੜੇ ਆ, ਚਾਰ
ਦੇਖੋ ਜਾਮ ਵਾਲਾਂ 'ਚ
ਬੰਦੇ ਵੀ ਚਾਰ ਖੜੇ ਨੇ।
ਸਾਰੇ ਅੱਸੀ ਪਲੱਸ ਨੇ, ਸਾਰੇ ਹੀ ਅੱਸੀ ਪਲੱਸ।
ਉਹ ਦੇਖੋ
ਹਲੇ ਵੇਟ ਲੱਗਣੇ ਨੇ, ਜੇ ਮੂਹਰੇ ਵੇਟ ਲੱਗਣੇ ਨੇ, ਗ੍ਰਿਪ ਹੋਰ ਵੱਜਣੀ ਆ ਟਰੈਕਟਰ ਦੀ। ਓਰੀਜਨਲ ਆ, ਬਿਲਕੁਲ ਓਰੀਜਨਲ, ਕੰਪਨੀ ਵੱਲੋਂ ਜਿਵੇਂ ਆਇਆ।
ਹੁਣ ਆਠਾ ਬਣਾਉਣ ਲੱਗੇ ਨੇ, ਆਠਾ ਬਣਾਉਣ ਲੱਗੇ ਨੇ।
ਆਠਾ ਪਾਤਾ ਆਠਾ।
ਨਾ ਦੇਖੋ ਹੁਣ
ਆਠਾ ਬਣਾਉਣ ਲੱਗੇ ਨੇ ਜੀ ਆਠਾ।
ਆਠਾ।
ਝੋਲੀ ਤੇ ਅੱਜ ਹਰਾ ਘੋੜਾ ਚੈੱਕ ਕਰ ਆਪਣਾ।
ਇਹ ਆ ਨੀਲਾ ਘੋੜਾ,
ਮਾਰਦਾ ਅੜ ਅੜ ਕੇ ਜ਼ੋਰ।
ਨਾਲੇ ਵੇਟ ਨਹੀਂ ਹੈਗੇ ਮੂਰੇ।
ਦੇਖੋ ਟਾਇਰ ਘੁਮਾ ਰਿਹਾ, ਨਾਲੇ ਵੇਟ ਨਹੀਂ ਹੈਗੇ ਤੇ ਵੇਟ ਪਾਏ ਤਾਂ
ਦੇਖੋ ਸਲਾਂਸਰ ਬਾਹਰ ਦੇਖੋ ਟਰੈਕਟਰ ਦੀ ਕਿੰਨੀ ਘੰਟਾ। ਛੱਤੀ ਤੀਹ ਸੁਪਰ ਪਲੱਸ ਤਿੰਨ ਸਪੀਡ ਟਰੈਕਟਰ ਹੈ।
ਦੋ ਹਾਈ ਮੀਡੀਅਮ।
ਫੋਰ ਵੀਲ ਡਰਾਈਵ ਦੇ ਵਿੱਚ ਤੁਸੀਂ ਦੇਖ ਲਿਆ ਵੀ ਪੰਜਾਹ ਐਚ ਪੀ ਦਾ ਟਰੈਕਟਰ ਵਧੀਆ ਜ਼ੋਰ ਮਾਰਿਆ, ਬਹੁਤ ਵਧੀਆ ਫੋਰ ਵੀਲ ਡਰਾਈਵ ਦੇ ਵਿੱਚ ਕੰਮ ਕਰ ਰਿਹਾ ਹੈ। ਇਹ ਤੋਂ ਉੱਤੇ ਤਾਂ ਹੁਣ ਕੋਈ ਮੋਡੀਫਿਕੇਸ਼ਨ ਨਹੀਂ ਹੈਗੀ, ਕੋਈ ਇੱਕ ਪੈਸੇ ਦੀ ਵੀ ਮੋਡੀਫਿਕੇਸ਼ਨ ਨਹੀਂ ਹੈਗੀ, ਕੰਪਨੀ ਫਿਟਡ ਆ।
ਬਹੁਤ ਸੋਹਣਾ ਟਰੈਕਟਰ ਆ।
ਬਾਕੀ ਤੁਹਾਨੂੰ ਉੱਤਰਦੀ ਸਾਰ ਫੋਰਮੈਨ ਜੀ ਨਾਲ ਗੱਲ ਕਰਾਉਣੇ ਆ, ਉਹ ਦੱਸਣਗੇ ਤੁਹਾਨੂੰ ਵੀ ਹਾਂ। ਤਾਂ ਹੀ ਇਹ ਸਪੈਸ਼ਲ ਆਪਣੇ ਕੋਲ ਆਉਂਦੇ ਨੇ। ਆਪਾਂ ਹਾਲੈਂਡ ਟਰੈਕਟਰ ਲੈਨੇ ਆ। ਤੇ ਢੋਲਕੀ ਤੋਂ ਵੀ ਰੰਗ ਲੈ ਗਿਆ। ਹਲੇ ਤਾਂ ਬਾਇਆ ਵੀ ਕਿਹੜਾ, ਥੋੜਾ ਜਿਹਾ ਹੀ ਬਾਇਆ।
ਦੇਖੋ ਹਲਾਂ 'ਚ ਜਾਮ ਦੇਖੋ।
ਦੇਖੋ ਟਰੈਕਟਰ 'ਚ ਜਾਨ ਦਿਖਾਤੀ ਮੈਂ।
ਪੱਠੀ ਦਿਖਾ ਮਾੜੀ ਜੀ, ਪੱਠੀ ਪੱਠੀ ਦਿਖਾ, ਪੂਰੀ ਲਾਲ ਹੋਈ ਵੀ ਆ।
ਲਵਲੀ ਵੀ ਉਤਰਿਆ ਆਇਆ ਥੱਲੇ। ਕਿਵੇਂ ਆ ਬਾਈ ਟਰੈਕਟਰ ਹੈ?
ਓਕੇ ਓਕੇ ਪਾਸ।
ਲੈ ਵੀ ਲਵਲੀ ਨੇ ਪਾਸ ਕਰਤਾ, ਸਾਨੂੰ ਸਾਰੇ ਤਾਂ ਪਾਸ ਹੀ ਆ। ਠੀਕ ਨੀ? ਓ ਪੱਟੀ ਦੇਖੋ ਜੋ ਜੋ ਕੇ ਦੇਖਦਾ ਬਾਈ। ਹੈ ਰੱਬ ਟਰੈਕਟਰ 'ਚ ਹੈਗਾ ਰੱਬ।
ਬਹੁਤ ਜ਼ੋਰ ਮਾਰਦਾ।
ਹਾਂ।
ਬਹੁਤ ਜ਼ੋਰ ਆ ਟਰੈਕਟਰ 'ਚ, ਵਾਧੂ ਜ਼ੋਰ ਆ।
ਹੂੰ, ਆਹ ਦੇਖੋ ਮੋੜ ਤੇ ਵੀ
ਦੇਖੋ ਬ੍ਰੇਕ ਦੱਬ ਕੇ ਕਲਿੱਪਿੰਗ, ਟਰੈਕਟਰ ਬੰਦ ਨਹੀਂ ਹੋ ਰਿਹਾ। ਦੇਖੋ ਜ਼ੋਰ। ਪਹਿਲੇ ਮੀਡੀਅਮ ਚ ਆ ਜੀ, ਪਹਿਲੇ ਮੀਡੀਅਮ ਚ ਆ।
ਆ ਮਰਾਇਓ। ਆ ਦੇਖੋ ਜੀ, ਘੁਮਾਉਂਦਾ ਟਰੈਕਟਰ, ਮਰ ਨਹੀਂ ਰਿਹਾ। ਆ ਦੇਖੋ, ਹੁਣ ਇਹ ਤੋਂ ਉੱਤੇ ਕੀ ਕਹਿ ਸਕਦੇ ਆ, ਨਾਲੇ ਕੰਪਨੀ ਫਿਟਡ ਆ। ਓਕੇ ਦੀ ਰਿਪੋਰਟ ਆ ਜੀ। ਜੀ ਇਹ ਪਹਿਲਾ ਟਰੈਕਟਰ ਆ ਜੀ?
ਬਿਲਕੁਲ ਜੀ, ਪਹਿਲਾ ਟਰੈਕਟਰ ਜਿਹੜਾ ਵੀਰੋਂ ਨੂੰ ਆਪਾਂ ਦਿੱਤਾ ਹੈ ਰੰਗੀ ਵਰਲਡ ਦਾ, ਨਿਊ ਹਾਲੈਂਡ ਤੋਂ ਸਰਹੰਦ ਵਾਲਿਆਂ ਦਾ ਪਹਿਲਾ ਟਰੈਕਟਰ ਹੈ।
ਅੱਛਾ ਜੀ, ਅੱਛਾ, ਪਹਿਲੇ ਹੀ ਲਾਂਚ ਹੋਇਆ ਸੀ ਪੰਜਾਬ ਦੇ ਵਿੱਚ, ਪਹਿਲੇ ਹੀ ਆਪਣੇ ਕੋਲ ਆਇਆ।
ਹਾਂਜੀ ਹਾਂਜੀ, ਪਹਿਲੇ ਹੀ ਲਾਂਚ ਹੋਇਆ ਸੀ, ਪਹਿਲੇ ਟਰੈਕਟਰ ਵੀਰੋਂ ਨੂੰ ਦੇਤਾ। ਇਹਨਾਂ ਕੋਲ ਆਲਰੇਡੀ ਆਪਣੇ ਪੰਜ ਛੇ ਟਰੈਕਟਰ ਪਹਿਲਾਂ ਵੀ ਚੱਲਦੇ ਨੇ।
ਹਾਂਜੀ, ਹਾਲੈਂਡ ਦੇ
ਠੀਕ ਹੈ ਜੀ।
ਇਹਨਾਂ ਕੋਲ ਸੀ ਆਰ ਡੀ ਛਪੰਜਾ ਵੀਹ ਵੀ ਹੈ, ਛੱਤੀ ਸੌ ਦੋ ਵੀ ਹੈ। ਇਹਨਾਂ ਕੋਲ ਪਹਿਲਾ ਮਾਡਲ ਵੀ ਛਪੰਜਾ ਵੀ ਸੀਗਾ, ਛੱਤੀ ਤੀਹ ਵੀ ਹੈ ਆਪਣਾ, ਸਾਰੇ ਮਾਡਲ ਚੱਲਦੇ ਨੇ ਇਹਨਾਂ ਕੋਲ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ। ਟਰੈਕਟਰ ਕਿਵੇਂ ਆ ਜੀ ਤੁਹਾਡੇ, ਮਤਲਬ ਹੁਣ ਕੰਪਨੀ ਫਿਟਡ?
ਟਰੈਕਟਰ ਬਹੁਤ ਵਧੀਆ ਜੀ, ਪਾਵਰ ਦੇ ਹਿਸਾਬ ਨਾਲ ਕੰਪਨੀ ਫਿੱਟ ਟਰੈਕਟਰ ਹੈ ਜੀ, ਕੋਈ ਛੇੜਛਾੜ ਨਹੀਂ ਹੋਈ ਟਰੈਕਟਰ ਦੇ ਨਾਲ। ਪਹਿਲੇ ਦਿਨ ਅੱਜ ਆਪਾਂ ਲਿਆ ਕੇ ਉਰੇ ਚਲਾਇਆ।
ਟੈਸਟ ਕੀਤਾ ਪਹਿਲੇ ਦਿਨ ਆਪਾਂ ਨੇ। ਕਣਕ ਵਾਲਾ ਤੱਪੜ ਪਲਾਟ ਆ।
ਤੁਸੀਂ ਹਾਲੈਂਡ ਦਾ ਕੰਮ ਕਰਦੇ ਹੋ, ਤੁਹਾਡੇ ਹਿਸਾਬ ਨਾਲ ਪੰਜਾਹ ਐਚ ਪੀ ਦਾ ਟਰੈਕਟਰ ਕਿਵੇਂ ਪਰਫਾਰਮੈਂਸ ਫੁੱਲ ਓਕੇ ਆ?
ਬਿਲਕੁਲ ਸਹੀ ਹੈ ਜੀ। ਬਾਕੀ ਕਿਸੇ ਵੀ ਕੰਪਨੀ ਦਾ ਟਰੈਕਟਰ ਤੁਸੀਂ ਇਹਦੇ ਨਾਲ ਚਲਾਓਗੇ ਤਾਂ ਉਹਦੇ ਨਾਲ ਤੇਲ ਦਾ ਖਰਚਾ ਵੀ ਘੱਟ ਕਰੂਗਾ ਤੇ ਕੰਮ ਵੀ ਜ਼ਿਆਦਾ ਕਰੂਗਾ।
ਠੀਕ ਆ ਜੀ, ਠੀਕ ਆ। ਬਾਕੀ ਭਾਜੀ ਹੋਣੀ ਤਾਂ ਲੰਬੇ ਸਮੇਂ ਤੋਂ ਜੁੜੇ, ਹਾਂ ਜੁੜੇ ਹੋਏ।
ਹਾਂ, ਇਹ ਤਾਂ ਲੰਬੇ ਸਮੇਂ ਤੋਂ ਚਲਾਏ ਰਹੇ ਨੇ ਜੀ ਆਪਣੇ ਟਰੈਕਟਰ ਇਹਨਾਂ ਨੂੰ ਤਕਰੀਬਨ ਵੀਰ ਉਹਨਾਂ ਦੋ ਤਿੰਨ ਸਾਲ ਹੋ ਗਏ ਟਰੈਕਟਰ ਵਰਤਦੇ ਨੂੰ।
ਹਾਂਜੀ ਹਾਂ, ਦੋ ਹਜ਼ਾਰ ਇੱਕੀ ਚ ਪਹਿਲਾ ਟਰੈਕਟਰ ਲਿਆ ਸੀ ਜੀ ਆਪਣੇ ਕੋਲ, ਛੇ ਸੱਤ ਟਰੈਕਟਰ ਚੱਲਦੇ ਨੇ ਹਾਲੈਂਡ ਦੇ।
ਹਾਂਜੀ ਹਾਂਜੀ,
ਬਾਕੀ ਆਹ ਟਰੈਕਟਰ ਆ ਤੁਹਾਡਾ ਵੀ ਓਕੇ ਦੀ ਰਿਪੋਰਟ ਹੈ?
ਬਿਲਕੁਲ ਸਹੀ ਹੈ ਜੀ, ਇਹਨੂੰ
ਹਾਂਜੀ ਹਾਂਜੀ, ਹਲੇ ਪਹਿਲੇ ਹੀ ਟਰੈਕਟਰ ਆ ਮਤਲਬ।
ਨਾਲੇ ਇਨਲਾਈਨ ਪੰਪ ਦੇ ਨਾਲ ਆ ਇਹ, ਇਨਲਾਈਨ ਪੰਪ ਆ, ਦੂ ਰੂਟਰੀ ਪੰਪ ਨਹੀਂ ਹੈਗਾ।
ਪਹਿਲੇ ਟਰੈਕਟਰ ਬਿਲਕੁਲ ਜੀ। ਇਹਦਾ ਪਲੇਟਫਾਰਮ ਉੱਚਾ ਕਰਤਾ ਕੰਪਨੀ ਨੇ, ਐਲ ਈ ਡੀ ਲਾਈਟਾਂ ਕਰਤੀਆਂ, ਕਾਫੀ ਕੁਝ ਚੇਂਜ ਹੈ ਟਰੈਕਟਰ ਦੇ ਵਿੱਚ।
ਆ ਸੁਪਰ ਦੇ ਵਿੱਚ ਜੈਕ ਵੀ ਆ।
ਤੇ ਮਗਰ ਜਿਹੜੇ ਲਿੰਕਾਂ ਲੁੰਕਾਂ ਵਾਲੇ ਜੈਕ ਨੇ, ਸਾਈਡਾਂ ਵਾਲੇ ਪਹਿਲਾਂ ਸੰਗਲ ਆਉਂਦੇ ਸੀ, ਹੁਣ ਜੈਕ ਲਾਤੇ।
ਹਾਂਜੀ ਹਾਂਜੀ,
ਤੇ ਦੂਆ ਜੈਕ ਤਾਂ ਆਏ ਰਿਹਾ ਸਾਈਡ ਤੇ ਜਿਹੜਾ ਹੈਗਾ।
ਅਸਿਸਟ ਰੈਮ ਵਗੈਰਾ ਸਾਰਾ ਕੁਝ ਲੱਗਿਆ ਹੋਇਆ।
ਚਲੋ।
ਤੇ ਆਪਣੇ ਪੈਰਦਾਨ ਉੱਚੇ ਕੰਫਰਟੇਬਲ ਕਰਤਾ ਬਿਲਕੁਲ।
ਹਾਂ, ਹੀ ਹੀਟ ਕਵਰ ਹੀਟ ਵਾਲਿਆਂ ਨੂੰ ਵੀ ਲਾ,
ਇਹ ਵੀਰ ਜੀ ਇੰਡੀਆ ਦਾ ਪਹਿਲਾ ਟਰੈਕਟਰ ਹੈ ਜਿਹਦੇ ਵਿੱਚ ਚੌਵੀ ਤਰ੍ਹਾਂ ਦਾ ਲਿਫਟ ਦਾ ਕੰਟਰੋਲ ਹੈ। ਕਿਸੇ ਟਰੈਕਟਰ ਦੇ ਵਿੱਚ ਚੌਵੀ ਤਰ੍ਹਾਂ ਦਾ ਕੰਟਰੋਲ ਨਹੀਂ ਆਉਂਦਾ। ਤੁਸੀਂ ਇੰਡੀਆ ਦੀ ਕਿਸੇ ਵੀ ਮਿੱਟੀ 'ਚ ਲਿਆ ਕੇ ਟਰੈਕਟਰ ਨੂੰ ਚਲਾਓਗੇ ਤਾਂ ਤੁਹਾਨੂੰ ਇਹ ਨਹੀਂ ਹੋਊਗਾ, ਮਤਲਬ ਮਹਿਸੂਸ ਨਹੀਂ ਕਰੋਗੇ ਵੀ ਸਾਡਾ ਟਰੈਕਟਰ ਹਲ ਨਹੀਂ ਖਿੱਚੂਗਾ ਜਾਂ ਸਾਡੇ ਤਵੀ ਨਹੀਂ ਹੋਊਗੀ।
ਵੀ ਹਰ ਮਿੱਟੀ ਦੀ ਸੈਂਸਿੰਗ ਹੈ ਇਹਦੇ 'ਚ, ਹਰ ਮਿੱਟੀ ਵਾਲੀ ਸੈਂਸਿੰਗ ਹੈ।
ਹਰ ਮਿੱਟੀ ਦੀ ਸੈਂਸਿੰਗ ਹੈ ਟਰੈਕਟਰ ਦੇ ਵਿੱਚ, ਉਹ ਵੀ ਤੁਸੀਂ ਲਿਫਟ ਆਪਣੇ ਸੀਟ ਦੇ ਉੱਪਰ ਬੈਠੇ ਸੈੱਟ ਕਰ ਸਕਦੇ ਹੋ।
ਸੀਟ ਦੇ ਥੱਲੇ ਕੰਟਰੋਲਰ ਲੱਗੇ ਹੋਏ ਨੇ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਧੰਨਵਾਦ ਜੀ ਤੁਹਾਡਾ ਦੱਸਣ ਲਈ।
ਵੀ ਦੇ ਮੁਕਾਬਲੇ ਟਰੈਕਟਰ ਨੂੰ ਨਾਲੇ ਤਾਂ ਮੂਹਰੇ ਚੁੱਲ੍ਹਾ ਲੱਗਿਆ ਆਉਂਦਾ ਤੇ ਨਾਲੇ ਕਨੋਪੀ ਆਉਂਦੀ ਆ ਮਿੱਤਰੋ। ਆਮ ਟਰੈਕਟਰਾਂ ਨੂੰ ਕਿਸੇ ਨੂੰ ਨਹੀਂ ਆਉਂਦੀ, ਸਾਰਾ ਕੰਮ ਵੱਖਰਾ ਬਾਹਰੋਂ ਲਵਾਉਣੀ ਪੈਂਦੀ ਆ। ਤੇ ਘੱਟੋ ਘੱਟ ਪੰਜਾਹ ਹਜ਼ਾਰ ਦਾ ਸਮਾਨ ਤਾਂ ਟਰੈਕਟਰ ਦੇ ਨਾਲ ਲੱਗਿਆ ਲਗਾਇਆ ਆਉਂਦਾ ਇਹਦੇ, ਜਿਹੜਾ ਆਪਾਂ ਦੂਏ ਟਰੈਕਟਰਾਂ ਨੂੰ ਆਮ ਨਾਰਮਲਾਂ ਨੂੰ ਹੋਰਾਂ ਨੂੰ ਲਵਾਉਣੇ ਆ। ਕੰਪਨੀ ਫਿਟਡ ਛਤਰੀ ਆ, ਦੇਖੋ ਕਿੰਨੀ ਟੌਪ ਦੀ ਛਤਰੀ ਆ ਇਹ।
ਲਵਲੀ ਬੌਸ ਬੈਠਾ ਹੈ, ਬਹੁਤ ਚੋਜ ਕਰਦਾ ਹੁੰਦਾ ਟਰੈਕਟਰ ਨਾਲ।
ਦੋ ਵੀਲ ਲਾਦਾ ਬਾਅਦ ਚੋਂ ਫੋਰ ਫੋਰ ਵੀਲ ਲਾ
ਫੋਰ ਵੀਲ ਕੱਢ ਕੇ ਟੂ ਵੀਲ ਤੇ ਚਲਾ ਰਿਹਾ, ਦੋਏ ਟਾਇਰ ਘੁੰਮਦੇ ਨੇ।
ਫੋਰ ਵੀਲ ਹੁਣ ਡਾਊਨ ਲਾਊਗਾ, ਹੁਣ ਦੇਖੂਗਾ ਵੀ ਪੱਕਦਾ ਜਾਂ ਨਹੀਂ।
ਹੁਣ ਲਾਊ ਫੋਰ ਵੀਲ।
ਜੱਗੇ ਬੌਸ ਵਾਲਾ ਕੰਮ ਕਹਿੰਦਾ, ਜੱਗੇ ਬੌਸ ਵਾਲਾ। ਦੇਖੋ ਜੀ, ਪੀਲੀ ਮਿੱਟੀ ਕੱਢਦੀ ਥੱਲਿਓ।
ਲਓ ਜੀ, ਟਾਇਰਾਂ ਨੇ ਪੀਲੀ ਮਿੱਟੀ ਕੱਢਤੀ, ਤੁਹਾਡੇ ਸਾਹਮਣੇ ਹੀ ਆ, ਕਰੋ ਚੈੱਕ। ਮਾਨ ਫਾਰਮ ਦੇ ਆ ਗਏ, ਵੱਡਾ ਪਲਾਟ ਸਾਰਿਆਂ ਨੂੰ। ਜਲੰਧਰੋਂ ਆ ਕੇ ਵੱਢਣ ਲੱਗਿਆ, ਰਾਤ ਦਾ ਟਾਈਮ ਹੈ। ਕਟਰ ਲਿਆ ਪਾ ਆਪਾਂ ਤੇ ਪਲਾਟ ਤੁਹਾਨੂੰ ਦਿਖਾਉਣੇ ਆ ਇੱਧਰ ਜਾ ਕੇ। ਉਹ ਬੜੀ ਆ ਟਰਾਲੀ ਸਾਹਮਣੇ।
ਉਹ ਪੈਨ ਉਹ ਡੰਡੇ ਵਾਲੀ ਕੱਢ ਕੇ ਪਾ ਦਾ, ਉਹਦੇ ਵਾਲੀ ਪਾ ਦਿੰਨੇ ਆ ਕਈ ਵਾਰ।
ਲੋੜ ਨਹੀਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਟੈਨਸ਼ਨ ਨਾ ਲੈ। ਰਾਤ ਦੇ ਸਾਢੇ ਅੱਠ ਵਜੇ ਦਾ ਟਾਈਮ ਹੈ। ਤੂੜੀ ਦੇ ਚੱਕਰ 'ਚ ਰਾਤ ਨੂੰ ਵਢਾਉਂਦੇ ਨੇ ਵੀਰ ਵੀ ਦੋ ਚਾਰ ਟਰਾਲੀਆਂ ਜਾਂ ਤੂੜੀ ਦੀਆਂ ਬਣ ਜਾਣਗੀਆਂ। ਤੂੜੀ ਦੀ ਕਿੱਲਤ ਆ, ਚੱਲਦਾ ਕੰਮਕਾਰ। ਲਓ ਜੀ, ਕਰੋ ਚੈੱਕ ਨਾੜ ਤੇ ਨਾਲੇ ਲੰਘਦੀ ਆ ਟ੍ਰੇਨ। ਭਾਦ ਲਿਆਏ ਵੇ ਅੱਜ ਆਪਾਂ ਕਣਕ ਕੱਟਣ। ਅਠਾਈ ਇਕਵੰਜਾ ਜੱਸਾ ਬਾਈ ਚਲਾ ਰਿਹਾ, ਹਾਰਨ ਮਾਰਤਾ, ਦਾਣੇ ਕੱਢਣੇ ਨੇ।